Prayagraj ਦੇ ਵਿੱਚ ਮਹਾਕੁੰਭ ਚੱਲ ਰਿਹਾ ਵਾ। ਕੱਲ ਪੰਜਵਾਂ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ ਵਾ। ਮਾਘੀ ਪੂਰਨਿਮਾ ਦਾ ਇਸ਼ਨਾਨ ਹੈਗਾ ਵਾ, ਤਾਂ ਵੱਡੀ ਗਿਣਤੀ ਦੇ ਵਿੱਚ ਸਟੇਸ਼ਨਾਂ ਦੇ ਉੱਤੇ ਰਸ਼ ਦੇਖਣ ਨੂੰ ਮਿਲ ਰਿਹਾ ਵਾ। ਤਸਵੀਰਾਂ ਇਸ ਵਕਤ ਅਸੀਂ ਲੁਧਿਆਣਾ ਰੇਲਵੇ ਸਟੇਸ਼ਨ ਦਿਖਾ ਦਿੰਨੇ ਆ। ਤਾਂ ਇਹ ਲੁਧਿਆਣਾ ਰੇਲਵੇ ਸਟੇਸ਼ਨ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆਪਣੀ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ। ਤਾਂ ਕੱਲ ਇਹ ਸ਼ਾਹੀ ਇਸ਼ਨਾਨ, ਪੰਜਵਾਂ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ ਵਾ। ਤਾਂ ਲੋਕਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਕੱਲ ਮਹਾਕੁੰਭ ਦਾ ਪੰਜਵਾਂ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ, ਤੁਸੀਂ ਵੀ ਜਾ ਰਹੇ ਹੋ, ਅ, ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਂ ਉਹਦੇ ਵਾਸਤੇ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਤੇ ਮੈਨੂੰ ਲੱਗ ਰਿਹਾ ਹੈ ਕਿ ਮੇਰੇ ਅ, ਮੇਰੇ ਬਹੁਤ ਵਧੀਆ ਦਰਸ਼ਨ ਹੋਊਗੇ ਤੇ ਮੈਂ ਹਰ ਇੱਕ ਮੂਮੈਂਟ ਆਪਣਾ ਕੈਪਚਰ ਕਰਨਾ ਚਾਹੁੰਦੀ ਹਾਂ।
ਫੈਮਿਲੀ ਨਾਲ ਜਾ ਰਹੇ ਹੋ ਤੁਸੀਂ?
ਹਾਂਜੀ, ਮੈਂ ਆਪਣੇ ਸਿਬਲਿੰਗਸ ਨਾਲ ਜਾ ਰਹੀ ਹਾਂ। ਹਾਂਜੀ।
ਵਿਸ਼ੇਸ਼ ਕੱਲ ਪੰਜਵਾਂ ਇਸ਼ਨਾਨ ਹੈਗਾ, ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ ਵਾ। ਕੱਲ ਕਹਿੰਦੇ ਨੇ ਕਿ ਉੱਥੇ ਵੀ ਬਹੁਤ ਜ਼ਿਆਦਾ ਰਸ਼ ਹੋਵੇਗਾ।
ਹਾਂਜੀ, ਕੋਈ ਗੱਲ ਨਹੀਂ, ਹੁਣ ਦਰਸ਼ਨ ਤਾਂ ਕਰਨੇ ਆ, ਉਹਦੇ ਨਾਲ ਹੀ ਇੰਜੋਇਮੈਂਟ ਹੋਊਗੀ।
ਪਲੈਨਿੰਗ ਪਹਿਲਾਂ ਕਦੋਂ ਤੋਂ ਕੀਤੀ ਸੀ ਤੁਸੀਂ?
ਐਕਚੁਅਲੀ ਮੈਂ ਪਲੈਨਿੰਗ ਪਹਿਲਾਂ ਨਹੀਂ ਸੀ ਕੀਤੀ। ਮੈਂ ਉਹਦੀ ਵੀਡੀਓ ਵਗੈਰਾ, ਰੀਲਸ ਵਗੈਰਾ ਦੇਖ ਰਹੀ ਸੀ ਤੇ ਮੈਂ Canada ਵਿੱਚ ਸੀ ਉਸ ਟਾਈਮ, ਤੇ ਮੈਂ ਸਡਨਲੀ ਪਲਾਨ ਬਣਾਇਆ ਕਿ ਮੈਂ ਜਾਣਾ ਆ।
ਅੱਛਾ, Canada 'ਚ ਹੀ ਬਣਾਇਆ ਸੀ ਕਿ ਇੱਥੇ ਆ ਕੇ ਪਲਾਨ ਬਣਾਇਆ?
ਨਹੀਂ ਨਹੀਂ, ਕੈਨੇ- Canada 'ਚ ਹੀ ਬਣਾਇਆ ਸੀ। ਇੱਕ ਦਿਨ ਸੋਚਿਆ, ਅਗਲੇ ਦਿਨ ਮੈਂ ਟਿਕਟਸ ਕਰਵਾ ਲਈ ਸੀ।
ਅੱਛਾ, Canada ਤੋਂ ਟਿਕਟ ਕਰਾ ਕੇ ਸਪੈਸ਼ਲ ਇੱਥੇ ਆਏ ਤੇ ਹੁਣ ਸ਼ਾਹੀ ਇਸ਼ਨਾਨ ਕਰਨ ਜਾ ਰਹੇ ਹੋ?
ਹਾਂਜੀ। ਹਾਂਜੀ, ਬਿਲਕੁਲ।
ਤਾਂ ਕੁਝ ਹੋਰ ਵੀ ਲੋਕ ਨੇ, ਸਾਡੇ ਨਾਲ ਗੱਲਬਾਤ ਕਰ ਲੈਂਦੇ ਆ। ਤੁਸੀਂ ਵੀ ਜਾ ਰਹੇ ਹੋ ਜੀ ਇਸ਼ਨਾਨ ਕਰਨ?
ਹਾਂਜੀ, she is my sister.
Okay, ਤੇ ਕਿਸ ਤਰ੍ਹਾਂ ਦੇਖਦੇ ਹੋ?
ਜੀ।
ਔਰ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ ਵਾ। ਕੱਲ ਕਹਿੰਦੇ ਉੱਥੇ ਬਹੁਤ ਜ਼ਿਆਦਾ ਰਸ਼ ਹੋਵੇਗਾ, ਪੰਜਵਾਂ ਸ਼ਾਹੀ ਇਸ਼ਨਾਨ ਹੈਗਾ ਵਾ।
ਹਾਂਜੀ, ਪੂਰਾ ਪੂਰਾ ਹੀ ਹੈ, ਰਸ਼ ਤਾਂ ਪੂਰਾ ਹੀ ਹੈ।
ਤਾਂ ਬਿਲਕੁਲ, ਇਹ ਜਿਵੇਂ ਕਿ ਅ, ਅ, ਬੱਚੇ ਨੇ, ਚਾਹੇ ਉਹ ਅ, ਅ, ਨੌਜਵਾਨ ਨੇ, ਚਾਹੇ ਬਜ਼ੁਰਗ ਨੇ, ਹਰ ਕੋਈ ਚਾਹੁੰਦਾ ਕਿ ਇਹ ਸ਼ਾਹੀ ਇਸ਼ਨਾਨ ਜਿਹੜਾ ਵਾ ਅ, ਕੀਤਾ ਜਾਵੇ। ਤਾਂ ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਤੁਸੀਂ ਵੀ ਜਾ ਰਹੇ ਹੋ ਜੀ ਮਹਾਕੁੰਭ ਚ?
ਮਹਾਕੁੰਭ ਜਾ ਰਹੇ ਹਾਂ ਜੀ।
ਪਹਿਲਾਂ ਵੀ ਕਦੀ ਗਏ ਆ?
ਨਹੀਂ, ਪਹਿਲਾਂ ਨਹੀਂ, ਫਸਟ ਟਾਈਮ ਜਾ ਰਹੇ ਹਾਂ ਜੀ।
ਅੱਛਾ, ਫਸਟ ਟਾਈਮ ਜਾ ਰਹੇ ਹੋ।
ਹਾਂਜੀ ਹਾਂਜੀ।
ਕਦੋਂ ਤੋਂ ਪਲੈਨਿੰਗ ਕੀਤੀ ਸੀ ਜਾਣ ਦੀ?
ਪਲੈਨਿੰਗ ਤਾਂ ਕੋਈ ਨਹੀਂ ਸੀ ਜੀ, ਹਫ਼ਤੇ ਪਹਿਲਾਂ ਹੀ ਪਲੈਨਿੰਗ ਬਣੀ ਹੈ ਤੇ ਜਾ ਰਹੇ ਹਾਂ ਜੀ।
ਪਰਿਵਾਰ ਦੇ ਨਾਲ ਹੈ ਕਿ ਦੋਸਤਾਂ ਦੇ ਨਾਲ?
ਨਹੀਂ, ਦੋਸਤਾਂ ਮਿੱਤਰਾਂ ਨਾਲ ਹੀ ਜਾ ਰਹੇ ਜੀ। ਹੈ ਤਾਂ ਪਰਿਵਾਰ ਹੀ ਹੈ ਮਤਲਬ, ਲੇਕਿਨ ਇਹ ਹੈ ਵੀ ਹਾਂ ਵੀ ਫੈਮਿਲੀ ਨਾਲ ਨਹੀਂ ਹੈਗੀ।
ਅ, ਰਸ਼ ਕਹਿੰਦੇ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਵਾ, ਬਹੁਤ ਅ, ਅ, ਲੋਕਾਂ ਨੇ ਦਰਸ਼ਨ ਕਰ ਵੀ ਲਏ, ਇਸ਼ਨਾਨ ਕਰ ਲਿਆ ਵਾ ਤੇ ਅ, ਗਿਣਤੀ ਹਲੇ ਵੀ ਜਿਹੜੀ ਹੈ ਵੱਧਦੀ ਜਾ ਰਹੀ ਹੈ।
ਵੱਧਦੀ ਜਾ ਰਹੀ ਹੈ ਜੀ, ਮਤਲਬ ਅਲੱਗ-ਅਲੱਗ ਵਿਊਜ਼ ਨੇ ਜੀ। ਕੋਈ ਕਹਿੰਦਾ ਰਸ਼ ਹੈ ਹੀ ਨਹੀਂਗਾ ਤੇ ਕਈ ਲੋਕ ਕਹਿ ਰਹੇ ਚਾਰ ਚਾਰ ਦਿਨ ਅਸੀਂ ਟ੍ਰੈਫਿਕ 'ਚ ਹੀ ਫਸੇ ਹੋਏ ਹਾਂ। ਉਹ ਜਾ ਕੇ ਪਤਾ ਲੱਗੇਗਾ ਸਰ ਉੱਥੇ ਕੀ ਹੈ ਕੀ ਨਹੀਂ ਜੀ।
ਸਰ, ਕੀ ਪਲੈਨਿੰਗ ਹੈਗੀ ਹੈ ਜੀ ਇਸ਼ਨਾਨ ਦੀ? ਹੁਣ ਤੁਸੀਂ ਇਸ਼ਨਾਨ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਪਲੈਨਿੰਗ ਕੀਤੀ ਹੈ?
ਸਰ, ਇਹ ਸਾਨੂੰ ਯਮੁਨਾ ਮਈਆ ਔਰ ਗੰਗਾ ਮਈਆ ਨੇ ਮਿਲ ਕੇ ਬੁਲਾਇਆ ਵਾ ਤੇ ਉਹਨਾਂ ਦੀ ਕਿਰਪਾ ਨਾਲ ਇਸ਼ਨਾਨ ਕਰਕੇ ਵਧੀਆ ਤਰ੍ਹਾਂ ਆਵਾਂਗੇ, ਐਨ ਪੂਰਾ ਐਨ ਪੂਰਾ ਜੋਸ਼ ਆਵਾਜ਼ ਆਪਣੇ ਵਿੱਚ। ਜਾਂ
ਅੱਛਾ, ਅ, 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 ਰੇਲਾਂ ਦੇ ਅੰਦਰ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲ ਰਿਹਾ, ਲੋਕ ਪ੍ਰਾਈਵੇਟ ਗੱਡੀਆਂ ਰਾਹੀਂ ਵੀ ਜਾ ਰਹੇ ਨੇ, ਉੱਥੇ ਵੀ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲ ਰਿਹਾ ਵਾ।
ਮਹੀਨਾ ਪਹਿਲੇ ਕਰਾ ਲਈ ਸੀ ਸਰ ਬੁੱਕ, ਡੇਢ ਮਹੀਨਾ ਪਹਿਲੇ, ਉਹ ਕਨਫਰਮ ਸੀਟ ਆ ਸਾਡੀ ਸਭ ਦੀ ਜਿਹੜੀ ਵੀ ਖੜੇ ਆ। ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦੋਸਤ ਮਿੱਤਰ ਜਾ ਰਹੇ ਨਾਲ?
ਅਸੀਂ ਟੋਟਲ ਗਿਆਰਾਂ ਜਣੇ ਜਾ ਰਹੇ ਹਾਂ ਜੀ। ਹਾਂਜੀ ਹਾਂਜੀ, ਗਿਆਰਾਂ ਜਣੇ ਜਾ ਰਹੇ ਹਾਂ।
ਕੱਲ ਕੱਲ ਸ਼ਾਹੀ ਇਸ਼ਨਾਨ ਹੈਗਾ, ਪੰਜਵਾਂ ਸ਼ਾਹੀ ਇਸ਼ਨਾਨ।
ਕੱਲ ਆਪਣਾ ਮਾਘ ਪੂਰਨਿਮਾ ਵਾ, ਉਹਦੇ ਮਹੱਤਵ ਦੇ ਲਈ ਜਾ ਰਹੇ ਹਾਂ ਜੀ ਸ਼ਾਹੀ ਇਸ਼ਨਾਨ ਕਰਨ ਲਈ। ਹਾਂਜੀ ਹਾਂਜੀ, ਮਾਘ ਪੂਰਨਿਮਾ ਵਿੱਚ।
ਸ਼ਾਹੀ ਕੱਲ ਇਸ਼ਨਾਨ ਕਰ ਲਵਾਂਗੇ?
ਹਾਂਜੀ ਹਾਂਜੀ, ਸ਼ਾਹੀ ਇਸ਼ਨਾਨ ਕੱਲ ਬਾਰਾਂ ਇੱਕ ਵਜੇ ਪਹੁੰਚਾਂਗੇ, ਦੁਪਹਿਰ ਕੋਲੇ ਇਸ਼ਨਾਨ ਕਰਕੇ ਆਪਣਾ ਆਨੰਦ ਲਵਾਂਗੇ।
ਕਹਿੰਦੇ ਉੱਥੇ ਡੇਢ ਸੌ ਦੋ ਸੌ ਕਿਲੋਮੀਟਰ ਲੰਬਾ ਜਾਮ ਵੀ ਲੱਗਾ ਆ।
ਉਹ ਜਿਹੜੇ ਪ੍ਰਾਈਵੇਟ ਗੱਡੀਆਂ 'ਚ ਜਾ ਰਹੇ ਆ, ਟ੍ਰੇਨਾਂ ਵਾਲੇ ਜਿਹੜੇ ਆ ਉਹ ਤਾਂ ਸੱਤ ਅੱਠ ਕਿਲੋਮੀਟਰ ਦਾ ਹੀ ਆ ਜੀ।
ਬਿਲਕੁਲ ਇਹ ਤਸਵੀਰਾਂ ਨੇ, ਅਸੀਂ ਗੱਲਬਾਤ ਕਰ ਰਹੇ ਹਾਂ। ਤਾਂ ਇੱਦਾਂ ਤੁਸੀਂ ਦੇਖ ਸਕਦੇ ਹੋ ਅ, ਜੋ ਟ੍ਰੇਨ ਆ ਉਹ ਪਹੁੰਚ ਚੁੱਕੀ ਆ। ਤਾਂ ਇਹ ਟ੍ਰੇਨ ਦੇ ਵਿੱਚ ਅ, ਲੋਕ ਜਿਹੜੇ ਨੇ ਸ਼ਾਹੀ ਇਸ਼ਨਾਨ ਅ, ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਹੁਣ ਤੁਹਾਨੂੰ ਰਸ਼ ਦੀਆਂ ਤਸਵੀਰਾਂ ਦਿਖਾਵਾਂਗੇ, ਕਿਸ ਤਰ੍ਹਾਂ ਟ੍ਰੇਨ ਦੇ ਅੰਦਰ ਵੀ ਅ, ਰਸ਼ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ। ਤਾਂ ਸੂਬੇਦਾਰਗੰਜ ਜਿਹੜੀ ਕਿ ਜੰਮੂ ਮੇਲ ਹੈਗੀ ਆ, ਇਹ ਕੱਲ ਦੁਪਹਿਰੇ ਕਰੀਬ ਦੋ ਵਜੇ ਟ੍ਰੇਨ ਜਿਹੜੀ ਆ ਪਹੁੰਚੇਗੀ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਟ੍ਰੇਨਾਂ ਦੇ ਅੰਦਰ ਰਸ਼ ਦੀਆਂ ਤਸਵੀਰਾਂ ਤੁਹਾਨੂੰ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਆ। ਅ, ਬਾਰੀਆਂ ਤੇ ਲਮਕੇ ਲੋਕ ਤੁਹਾਨੂੰ ਮਿਲਣਗੇ, ਕਿਉਂਕਿ ਇਹ ਹਰ ਕੋਈ ਚਾਹੁੰਦਾ ਕਿ ਇਹ ਸ਼ਾਹੀ ਇਸ਼ਨਾਨ ਜਿਹੜਾ ਵਾ ਕੀਤਾ ਜਾਵੇ। ਤਾਂ ਤਸਵੀਰਾਂ ludhiana ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਟ੍ਰੇਨ ਤੋਂ ਅੰਦਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਏਸੀ ਕੋਚ ਦੇ ਅੰਦਰ ਵੀ ਤੁਹਾਨੂੰ ਇਹ ਰਸ਼ ਦੇਖਣ ਨੂੰ ਅ, ਮਿਲੇਗਾ। ਤਾਂ ਚਾਹੇ ਉਹ ਫਸਟ ਕਲਾਸ ਏਸੀ ਹੋਵੇ, ਚਾਹੇ ਉਹ ਸੈਕਿੰਡ ਕਲਾਸ ਏਸੀ ਹੋਵੇ, ਚਾਹੇ ਉਹ ਥਰਡ ਕਲਾਸ ਹੋਵੇ, ਤਾਂ ਹਰ ਇੱਕ ਇੱਕ ਡੱਬੇ ਦੇ ਵਿੱਚ ਇਹ ਰਸ਼ ਅ, ਦੇਖਣ ਨੂੰ ਮਿਲ ਰਿਹਾ ਵਾ। ਤਾਂ ਵੱਡੀ ਗਿਣਤੀ ਦੇ ਵਿੱਚ ਅ, ਲੋਕ ਜਿਹੜੇ ਨੇ ਇਸ਼ਨਾਨ ਅ, ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਵੀ ਅ, ਕਿਸ ਤਰ੍ਹਾਂ ਅ, ਲੋਕ ਜਿਹੜੇ ਨੇ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਸੀ। ਤਾਂ ਟ੍ਰੇਨ ਜਿਹੜੀ ਆ ਪਹੁੰਚ ਚੁੱਕੀ ਆ। ਤਾਂ ਇਹ ਰਸ਼ ਦੀਆਂ ਤਸਵੀਰਾਂ ਜੋ ਤੁਹਾਨੂੰ ਅਸੀਂ ਅ, ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਜਨਰਲ ਡੱਬੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਟਿਕਟਾਂ ਜਿਹੜੀਆਂ ਵਾ ਹਾਲੇ ਤੱਕ ਕਨਫਰਮ ਨਹੀਂ ਹੋਈਆਂ ਸੀਗੀਆਂ। ਲੋਕ ਚਾਹੁੰਦੇ ਸੀ ਕਿ ਅਸੀਂ ਇਹ ਸ਼ਾਹੀ ਇਸ਼ਨਾਨ ਕਰ ਲਈਏ। ਤਾਂ ਅ, ਕਿਸ ਤਰ੍ਹਾਂ ਦੇਖ ਲਓ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਰ ਕੋਈ ਚਾਹੁੰਦਾ ਕਿ ਮੈਂ ਅ, ਪਹਿਲਾਂ ਜਾ ਕੇ ਆਪਣੀ ਸੀਟ ਜਿਹੜੀ ਅੱਗੇ ਬੈਠ ਜਾਵਾਂ। ਤਾਂ ਲੋਕ ਜਿਹੜੇ ਅੰਦਰ ਨੇ ਉਹ ਬਾਹਰ ਉਤਰਨਾ ਚਾਹ ਰਹੇ ਨੇ, ਪਰ ਉਹਨਾਂ ਨੂੰ ਬਾਹਰ ਉਤਰਨ ਦਾ ਵੀ ਇਹ ਮੌਕਾ ਜਿਹੜਾ ਵਾ ਨਹੀਂ ਮਿਲ ਰਿਹਾ ਵਾ। ਤੇ ਸੂਬੇਦਾਰਗੰਜ ਜਿਹੜੀ ਟ੍ਰੇਨ ਹੈਗੀ ਆ, ਜੋ ਕਿ Prayagraj ਤੋਂ ਕੁਝ ਹੀ ਕਿਲੋਮੀਟਰ ਪਹਿਲਾਂ ਸਟੇਸ਼ਨ ਪੈਂਦਾ ਵਾ, ਤੇ ਉੱਥੇ ਟ੍ਰੇਨ ਜਿਹੜੀ ਕਰੀਬ ਦੋ ਢਾਈ ਵਜੇ ਪਹੁੰਚੇਗੀ। ਤਾਂ ਕੱਲ ਮਾਘ ਪੂਰਨਿਮਾ ਦਾ ਜੋ ਇਸ਼ਨਾਨ ਹੈਗਾ ਵਾ, ਉਹ ਇਸ਼ਨਾਨ ਅ, ਲੋਕ ਕਰਨਗੇ। ਤਾਂ ਅੰਦਰ ਤਸਵੀਰਾਂ ਤੁਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਅੰਦਰ ਜੋ ਹੈ ਬੈਠਣ ਨੂੰ ਵੀ ਜਗ੍ਹਾ ਨਹੀਂ ਮਿਲ ਰਹੀ ਹੈਗੀ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ। ਆਪ ਵੀ ਜਾ ਰਹੇ ਹੋ Mahakumbh, ਜਾ ਰਹੇ ਹੋ ਇਸ਼ਨਾਨ ਕਰਨੇ है? थोड़ा आगे आ जाइए। कहाँ से आए हो आप?
पहले दिल्ली से कटरा गए हैं, कटरा से Prayagraj जा रहे हैं सर।
हाँ, Prayagraj जा रहे हो।
हाँ जी।
तो भीड़ कैसे देखने मिल रही है अंदर? रश बहुत है।
बड़ा रश है जी सर, बहुत रश है इस वक्त।
एसी डिब्बों में रश ऐसा ही है।
हाँ जी सर, बहुत रश है।
हाँ।
हाँ जी सर।
तो कल ये दोपहर को पहुंचेगी कल।
हाँ जी सर।
तो कैसे फिर अंदर बैठ के लगा?
कर रहे हैं, एडजस्ट कर रहे हैं जाने के लिए, हिम्मत कर रहे हैं जाने, नहाना है हम लोगों ने इस चक्कर में सर।
ਤਾਂ ਬਿਲਕੁਲ ਇਹ ਟ੍ਰੇਨਾਂ ਦੇ ਅੰਦਰ ਰਸ਼ ਅ, ਇਸ ਵਕਤ ਦੇਖਣ ਨੂੰ ਮਿਲ ਰਿਹਾ ਵਾ। ਤਾਂ ਹਰ ਕੋਈ ਚਾਹੁੰਦਾ ਕਿ ਅਸੀਂ ਆਪਣੀ ਸੀਟ ਤੇ ਬੈਠ ਜਾਈਏ, ਅ, ਜਿੱਥੇ ਵੀ ਜਗ੍ਹਾ ਮਿਲਦੀ ਅਸੀਂ ਉੱਥੇ ਬੈਠ ਜਾਈਏ। ਤਾਂ ਹਰ ਕੋਈ ਇੰਤਜ਼ਾਰ ਕਰ ਰਿਹਾ। ਸਰ, ਤੁਸੀਂ ਵੀ Mahakumbh ਜਾ ਰਹੇ ਜੀ?
ਨਹੀਂ ਜੀ ਨਹੀਂ,
ਹਾਂਜੀ ਜੀ। ਕਿੱਥੇ ਜਾ ਰਹੇ ਜੀ?
ਮੈਂ ਦਿੱਲੀ ਤੱਕ ਜਾਣਾ।
ਅੱਛਾ, ਦਿੱਲੀ ਜਾ ਰਹੇ ਹੋ। ਰਸ਼ ਬਹੁਤ ਦੇਖਣ ਨੂੰ ਮਿਲ ਰਿਹਾ ਹੈ।
ਰਸ਼ ਤਾਂ ਹੈ ਹੀ ਹੈ ਜੀ।
ਰਸ਼ ਆਈ ਹੈ। ਤਾਂ ਬਿਲਕੁਲ ਇਹ ਤਸਵੀਰਾਂ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਪਰ ਡੱਬੇ ਜਿਹੜੇ ਨੇ ਭਰੇ ਹੋਏ ਨੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਸਟੇਸ਼ਨ ਤੋਂ ਦਿਖਾ ਰਹੇ ਹਾਂ। ਤਾਂ ਮਹਾਕੁੰਭ ਸ਼ਾਹੀ ਇਸ਼ਨਾਨ ਹੋ ਰਿਹਾ ਵਾ। ਕੱਲ ਪੰਜਵਾਂ ਸ਼ਾਹੀ ਇਸ਼ਨਾਨ ਹੈਗਾ ਵਾ, ਤਾਂ ਲਾਸਟ ਇਸ਼ਨਾਨ ਜਿਹੜਾ ਵਾ ਸ਼ਿਵਰਾਤਰੀ ਵਾਲੇ ਦਿਨ ਛੱਬੀ ਤਰੀਕ ਨੂੰ ਹੋਵੇਗਾ। ਤਾਂ ਲਗਾਤਾਰ ਭੀੜ ਜਿਹੜੀ ਆ ਉੱਥੇ ਦੇਖਣ ਨੂੰ ਮਿਲ ਰਹੀ ਆ। ਕਰੋੜਾਂ ਲੋਕਾਂ ਨੇ ਇਹ ਇਸ਼ਨਾਨ ਜੋ ਕੀਤਾ ਹੈ, ਕਿਉਂਕਿ ਇੱਕ ਸੌ ਚੁਤਾਲੀ ਸਾਲ ਬਾਅਦ ਇਹ ਮਹਾਕੁੰਭ ਆਇਆ। ਤਾਂ ਸੀਟਾਂ ਜਿਹੜੀਆਂ ਨਹੀਂ ਮਿਲ ਰਹੀਆਂ, ਜਗ੍ਹਾ ਬੈਠਣ ਨੂੰ ਨਹੀਂ ਮਿਲ ਰਹੀ ਅੰਦਰ, ਤਾਂ ਲੋਕ ਫਿਰ ਵੀ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਅਸੀਂ ਐਡਜਸਟ ਹੋ ਜਾਈਏ, ਆਪਣੀ ਸੀਟ ਦਾ ਇੰਤਜ਼ਾਰ ਕਰ ਲਈਏ। ਸਰ, ਤੁਸੀਂ ਵੀ ਮਹਾਕੁੰਭ ਜਾ ਰਹੇ ਜੀ? ਮਹਾਕੁੰਭ ਰਸ਼ ਬਹੁਤ ਦੇਖਣ ਨੂੰ ਮਿਲ ਰਿਹਾ।
जी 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 जी। जी जी, बिल्कुल, बड़ी ज़्यादा भीड़ है सर।
ਕਿੱਥੋਂ ਆਏ ਤੁਸੀਂ?
सर, जम्मू से।
ਜੰਮੂ ਤੋਂ ਆਏ ਹੋ।
जी जी।
ਤੇ ਕੱਲ ਦੁਪਹਿਰ ਤੱਕ ਇਹ ਟ੍ਰੇਨ ਪਹੁੰਚੇਗੀ, ਕਿਸ ਤਰ੍ਹਾਂ ਮੈਨੇਜ ਕਰੋਗੇ? ਲੰਬਾ ਸਫ਼ਰ ਆ।
सर, आप गंगा जी के पवित्र स्नान करना है, उसके लिए तो आप भीड़।
ਕਿੰਨਾ ਸਮਾਂ ਇੰਤਜ਼ਾਰ ਕੀਤਾ ਤੁਸੀਂ?
सर, बड़ा ज़्यादा है। कटरा से, हम जम्मू में रहते हैं, कटरा गए, कटरा से सीट पकड़ी, वो भी जनरल की।
अच्छा, कटरा से कितने के लोग जा, जा रहे हैं स्नान करने के लिए?
अब सर, ये कहना मुश्किल है, बट ये है कि बड़े सारे जम्मू से जाए।
लगातार भीड़ देखने को मिल रही है स्टेशनों पर।
जी जी, बिल्कुल।
तो अभी अंदर जैसे रश देख रहे हैं, कैसे मैनेज कर रहे हो फिर बैठना कैसे?
बड़ा बड़े नर्वस हो रहे हैं, कंफ्यूजन हो रहा है देख के कि कैसे, चलो अब क्या कर।
लगता है कि अगर आप उठ जाओगे तो सीट नहीं मिलेगी दोबारा, तो फिर कंटिन्यू यहीं पे बैठे रहोगे।
नहीं मिलेगी, नहीं मिलेगी। डै यही में बेटर है। अब तो बैठना पड़ेगा, अब तो टॉयलेट भी रोकना पड़ेगा।
तो ये दिक्कत हो जाएगी अगर यहाँ से उठ के तो सीट नहीं मिलेगी।
आ, नहीं नहीं नहीं, बिल्कुल सर, बिल्कुल।
ਤਾਂ ਲੋਕ ਅ, ਜਿਵੇਂ ਕਿ ਕਹਿ ਰਹੇ ਨੇ ਕਿ ਐਡਜਸਟ ਜਿਹੜਾ ਕਰ ਰਹੇ ਨੇ, ਪਰ ਜੇ ਸੀਟ ਤੋਂ ਉੱਠ ਗਏ ਤਾਂ ਅ, ਸੀਟ ਦੁਬਾਰਾ ਨਹੀਂ ਮਿਲੇਗੀ। ਤਾਂ ਰਸ਼ ਅ, ਜੋ ਆ ਰੇਲਵੇ 'ਚ ਦੇਖਣ ਨੂੰ ਮਿਲਿਆ। ਇੱਕ ਵਾਰ ਅੰਦਰ ਦੀ ਤਸਵੀਰ ਮੈਂ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰ ਦੇਣ। ਅ, ਅੰਦਰ ਜਿਹੜਾ ਵਾ ਰਸ਼ ਅ, ਦੇਖਣ ਨੂੰ ਮਿਲ ਰਿਹਾ ਵਾ। ਤਾਂ ਇਹ Prayagraj Mahakumbh ਦੇ ਵਿੱਚ ਲੋਕ ਡੁਬਕੀ ਲਗਾਉਣ ਦੇ ਲਈ ਪਹੁੰਚ ਰਹੇ ਨੇ। ਅੰਕਲ, ਤੁਸੀਂ ਵੀ ਜਾ ਰਹੇ ਇਸ਼ਨਾਨ ਕਰਨ ਜਾ ਰਹੇ ਜੀ?
अरे महाराज, नहीं जा रहे हैं स्नान करने हम। मत क्यों चला रहे हो दुनिया और ले जाओ।
ਅ, ਤਾਂ ਤੇ ਤਸਵੀਰਾਂ ਦੋ ਤੁਸੀਂ ਦੇਖ ਰਹੇ ਹੋ ਤੁਸੀਂ
उधर ले जाओ ना रिजर्वेशन वाले के पास, वहां कराओ प्रयाग।
ਤਾਂ ਲੁਧਿਆਣਾ ਰੇਲਵੇ ਸਟੇਸ਼ਨ ਤੇ ਤਸਵੀਰਾਂ ਨੇ। ਤਾਂ ਕੁਝ ਅੰਦਰਲੀਆਂ ਤਸਵੀਰਾਂ ਜੋ ਤੁਹਾਨੂੰ ਅਸੀਂ ਅੰਦਰਲੀ ਦਿਖਾ ਰਹੇ ਹਾਂ। ਤਾਂ ਹਰ ਕੋਈ ਜਿਹੜਾ ਵਾ ਇਹ ਇਸ਼ਨਾਨ ਕਰਨਾ ਚਾਹੁੰਦਾ ਵਾ। ਅੱਜ ਕੱਲ ਯਾਨੀ ਕਿ ਪੰਜਵਾਂ ਇਹ ਸ਼ਾਹੀ ਇਸ਼ਨਾਨ ਅ, ਹੋਵੇਗਾ। ਮਾਘ ਪੂਰਨਿਮਾ ਦਾ ਇਹ ਇਸ਼ਨਾਨ ਹੈਗਾ ਵਾ। ਇਸ ਤੋਂ ਬਾਅਦ ਅ, ਛੱਬੀ ਅ, ਜਨ ਜਨ ਛੱਬੀ ਫਰਵਰੀ ਦਾ ਜੋ ਕਿ ਮਹਾਸ਼ਿਵਰਾਤਰੀ ਤੇ ਇਸ਼ਨਾਨ ਹੋਵੇਗਾ, ਤਾਂ ਲਾਸਟ ਇਸ਼ਨਾਨ ਜਿਹੜਾ ਵਾ ਅ, ਫਰਵਰੀ ਛੱਬੀ ਨੂੰ ਹੋਵੇਗਾ। ਤਾਂ ਚਾਰ ਸ਼ਾਹੀ ਇਸ਼ਨਾਨ ਹੋ ਚੁੱਕੇ ਨੇ, ਤਾਂ ਪੰਜਵਾਂ ਸ਼ਾਹੀ ਇਸ਼ਨਾਨ ਜਿਹੜਾ ਵਾ ਹੋਣ ਜਾ ਰਿਹਾ ਵਾ। ਤਾਂ ਇੱਧਰ ਤਸਵੀਰਾਂ ਦੇਖ ਸਕਦੇ ਹੋ, ਅ, ਬੱਚੇ ਜਿਹੜੇ ਛੋਟੇ ਛੋਟੇ ਨੇ, ਤਾਂ ਭੀੜ ਜਿਹੜੀ ਆ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਆ। ਤਾਂ ਹਰ ਇੱਕ ਨੂੰ ਜਿਹੜਾ ਵਾ ਅ, ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤਾਂ ਇਹ ਭੀੜ ਦੇ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਅੰਦਰ ਵੀ ਤੁਸੀਂ ਦੇਖੋਗੇ ਤਾਂ ਅ, ਨੀਚੇ ਲੇਟੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਦੂਸਰੇ ਨਾਲ ਐਡਜਸਟ ਕਰ ਰਹੇ ਨੇ, ਬਾਰੀਆਂ ਤੇ ਲੇਟੇ, ਜਿਹੜਾ ਕਿ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਹੀ ਬੈਠ ਜਾਂਦੇ ਨੇ। ਮਹਾਕੁੰਭ ਜਾ ਰਹੇ, ਇਸ਼ਨਾਨ ਕਰਨ ਜਾ ਰਹੇ ਜੀ?
ਹਾਂਜੀ ਹਾਂਜੀ।
ਜੀ ਸਰ।
ਕਿੱਥੋਂ ਆਏ ਤੁਸੀਂ?
ਮੁਕੇਰੀਆਂ ਪੰਜਾਬ।
ਮੁਕੇਰੀਆਂ ਤੋਂ ਜੀ।
ਮੁਕੇਰੀਆ ਤੋਂ ਆਏ ਹੋ।
ਹਾਂਜੀ ਹਾਂਜੀ।
ਕੈਮਰਾ ਤੇ ਮਾਰੋ ਸਰ।
ਤੇ ਪਹਿਲੀ ਪਹਿਲੀ ਵਾਰ ਜਾ ਰਹੇ? ਪਹਿਲੀ ਵਾਰੀ,
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਪਹਿਲੀ ਵਾਰੀ ਜਾ ਰਹੇ। ਤੇ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ,
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਸਰ।
ਤੇ ਕਿਸ ਤਰ੍ਹਾਂ ਐਡਜਸਟ ਕਰ ਰਹੇ ਤੁਸੀਂ ਫਿਰ?
ਬਸ ਏਦਾਂ ਹੀ।
ਹੈਂ?
ਪਬਲਿਕ ਦੇ ਨਾਲ ਹੀ ਆ, ਹੁਣ ਧੱਕੇ ਧੁੱਕੇ ਖਾ ਕੇ ਵੜੇ ਆ।
ਤੇ ਹੁਣ ਜੇ ਸੀਟ ਛੱਡਤੀ ਤਾਂ ਸੀਟ ਦੁਬਾਰਾ ਨਹੀਂ ਮਿਲਣੀ ਹੈਗੀ।
ਸੀਟ ਨਹੀਂ ਮਿਲਣੀ ਦੁਬਾਰਾ।
ਲੰਮਾ ਸਫ਼ਰ ਹੈ, ਕਿੱਦਾਂ ਫਿਰ ਐਡਜਸਟ ਕਰੋਗੇ?
ਹੁਣ ਦੇਖੋ ਹੁਣ ਸਰ।
ਤੇ ਖਾਣ ਪੀਣ ਨੂੰ ਫਿਰ ਕਿਸ ਤਰ੍ਹਾਂ ਕਰੋਗੇ ਤੁਸੀਂ ਮੈਨੇਜ?
ਬਸ ਇੱਥੋਂ ਹੀ ਆ ਹੁਣ, ਖਿੜਕੀ ਤੋਂ ਜਿਹੜਾ ਆ ਜੇ।
ਸੀਟ ਨਹੀਂ ਛੱਡਣੀ ਹੈਗੀ।
ਸੀਟ ਨਹੀਂ ਛੱਡਣੀ, ਬਾਥਰੂਮ ਵਗੈਰਾ ਕੁਛ ਨਹੀਂ, ਹੁਣ ਐਡਜਸਟ ਕਰਨਾ ਪੈਣਾ ਹੈ, ਰੋ ਕੇ।
ਅਹ ਭਾਈ, ਤੁਸੀਂ ਵੀ ਜਾ ਰਹੇ, ਸਾਰੇ ਇਸ਼ਨਾਨ ਕਰਨ ਜਾ ਰਹੇ ਜੀ?
दिल्ली दिल्ली।
ਇਹ
ਦਿੱਲੀ ਤੋਂ, ਦਿੱਲੀ ਜਾ ਰਹੇ।
वहां के तो और ज्यादा हालत खराब हो रखी है दिल्ली की।
ਦਿੱਲੀ ਜਾ।
ਅੱਛਾ,
हाँ, देखो आप उतर पाएंगे नहीं उतर पाएंगे।
ਤਾਂ ਬਿਲਕੁਲ ਇਹ ਸੀਟ ਜਿਹੜਾ ਵਾ ਕੋਈ ਚਾਹੁੰਦਾ ਕਿ ਅਸੀਂ ਨਾ ਛੱਡੀਏ, ਕਿਉਂਕਿ ਇਹ ਸੀਟ ਦੁਬਾਰਾ ਅ, ਨਹੀਂ ਮਿਲੇਗੀ। ਤਾਂ ਇਹ ਜਨਰਲ ਡੱਬੇ ਤੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਨੇ, ਕੁਝ ਏਸੀ ਡੱਬੇ ਨੇ, ਉਹ ਵੀ ਤਸਵੀ- ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਅੰਦਰ ਅ, ਬਹੁਤ ਅ, ਜਿਹੜਾ ਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਸਟ ਕਲਾਸ ਏਸੀ ਦੀਆਂ ਇਹ ਤਸਵੀਰਾਂ ਨੇ, ਅ, ਜਿੱਥੇ ਇਹ ਕੈਬਨ ਬਣੇ ਹੋਏ ਨਜ਼ਰ ਆ ਰਹੇ ਨੇ। ਤਾਂ ਜੋ ਸੈਕਿੰਡ ਕਲਾਸ ਜਾਂ ਥਰਡ ਕਲਾਸ ਜਿਹੜੀ ਏਸੀ ਟ੍ਰੇਨਾਂ ਨੇ, ਉਹਨਾਂ ਦੇ ਵਿੱਚ ਵੀ ਇਹ ਅ, ਰਸ਼ ਜਿਹੜਾ ਵਾ ਇਸ ਵਕਤ ਦੇਖਣ ਨੂੰ ਮਿਲ ਰਿਹਾ। ਤਾਂ ਮਹਾ ਕੁੰਭ ਨੂੰ ਹਰ ਕੋਈ ਇਸ਼ਨਾਨ ਕਰਨ ਜਾ ਰਿਹਾ। ਤਾਂ ਇਹ ਜਿਹੜੇ ਟ੍ਰੇਨ ਦੇ ਟੀਟੀ ਨੇ, ਉਹਨਾਂ ਨਾਲ ਵੀ ਗੱਲਬਾਤ। ਸਰ, ਕਿੰਨਾ ਕੁ ਰਸ਼ ਦੇਖਣ ਨੂੰ ਮਿਲ ਰਿਹਾ ਜੀ?
काफ़ी रश है, काफ़ी रश है गाड़ी में।
ਕਹਿੰਦੇ ਏਸੀ ਟ੍ਰੇਨਾਂ ਦੇ ਵਿੱਚ ਵੀ ਰਸ਼ ਨਜ਼ਰ ਆ ਰਿਹਾ।
हाँ, ऐसे डब्बों में आर ए सी भी क्लियर नहीं हो पा रही है, बुरा हाल है। वेटिंग में भी लोग भाग रह गए हैं।
ਅੱਛਾ, ਵੇਟਿੰਗ ਦੇ ਵਿੱਚ ਵੀ ਉੱਥੇ ਏਸੀ 'ਚ ਬੈਠ ਰਹੇ ਲੋਕ।
हाँ जी हाँ, जिनका एक पार्सल वेटिंग वाले गाड़ी में ही बैठेंगे और कहाँ जाएंगे, नीचे थोड़ी उतरेंगे, उनको तो अलाउ है वो।
ਤੇ ਕਿੰਨਾ ਕੁ ਰਸ਼ ਦੇਖਣ ਨੂੰ ਮਿਲਦਾ ਰੋਜ਼ ਟ੍ਰੇਨਾਂ ਦੇ ਵਿੱਚ?
डेली सही रश चल रहा है और क्राउड है स्लीपर वगैरह में, तो एसी में पैक जा रहा है, एसी बिल्कुल
ਫ- ਜਿਹੜਾ ਫਸਟ ਏਸੀ, ਉਹਦੇ 'ਚ ਵੀ ਰਸ਼ ਹੁੰਦਾ ਵਾ?
बिल्कुल पैक है, फर्स्ट एसी बिल्कुल पैक है।
ਬਿਲਕੁਲ ਪੈਕ ਹੈ। ਤਾਂ ਇਹ ਜਿਹੜੇ ਟੀਟੀ ਨੇ, ਉਹ ਦੱਸ ਰਹੇ ਨੇ ਕਿ ਇਹ ਜਾਣਕਾਰੀ ਦੇ ਰਹੇ ਨੇ ਕਿ ਅ, ਲਗਾਤਾਰ ਰਸ਼ ਜਿਹੜਾ ਵਾ ਟ੍ਰੇਨਾਂ ਦੇ ਵਿੱਚ ਅ, ਹੈਗਾ ਵਾ, ਕਿਉਂਕਿ ਅ, ਰੋਜ਼ ਇਹ ਸਫ਼ਰ ਕਰਦੇ ਨੇ। ਤਾਂ ਕਹਿ ਰਹੇ ਨੇ ਕਿ ਚਾਹੇ ਉਹ ਏਸੀ ਟ੍ਰੇਨਾਂ ਹੋਣ, ਚਾਹੇ ਉਹ ਜਨਰਲ ਡੱਬੇ ਲੱਗੇ ਹੋਣ, ਤਾਂ ਉਹਨਾਂ ਦੇ ਵਿੱਚ ਇਹ ਭੀੜ ਜਿਹੜੀ ਆ ਅ, ਇਸ ਵਕਤ ਦੇਖਣ ਨੂੰ ਮਿਲ ਰਹੀ ਆ। ਤਾਂ ਇਹ ਟ੍ਰੇਨ ਜਿਹੜੀ ਆ ਇਸ ਵਕਤ ਅ, ਰਵਾਨਾ ਹੋ ਰਹੀ ਆ, ਤਾਂ ਲੋਕ ਹਲੇ ਵੀ ਜਿਹੜਾ ਵਾ ਆਪਣਾ ਚੜਨ ਦੇ ਲਈ ਇੰਤਜ਼ਾਰ ਕਰ ਰਹੇ ਨੇ ਕਿ ਇਸ ਡੱਬੇ ਦੇ ਵਿੱਚ ਅ, ਕਿਤੇ ਨਾ ਕਿਤੇ ਸਾਨੂੰ ਅ, ਜਗ੍ਹਾ ਮਿਲ ਜਵੇ। ਤਾਂ ਮਹਾਕੁੰਭ ਦੇ ਲਈ ਇਹ ਟ੍ਰੇਨ ਜਿਹੜੀ ਹੈ ਇਸ ਵਕਤ ਰਵਾਨਾ ਹੋ ਚੁੱਕੀ ਆ। ਤਾਂ ਇਹ ਤਸਵੀਰਾਂ ਜੋ ਸੂਬੇਦਾਰ ਗੰਜ ਟ੍ਰੇਨ ਹੈਗੀ ਆ, ਅ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਦਿਖਾਈਆਂ ਨੇ, ਅ, ਜਿੱਥੇ ਗਿਣਤੀ ਲਗਾਤਾਰ ਸਟੇਸ਼ਨਾਂ ਤੇ ਅ, ਵੱਧ ਦੇਖਣ ਨੂੰ ਮਿਲ ਰਹੀ ਹੈ। ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਮਹਾਕੁੰਭ ਦੌਰਾਨ ਅ, ਜਿਹੜੇ ਸ਼ਾਹੀ ਇਸ਼ਨਾਨ ਹੋ ਚੁੱਕੇ ਨੇ। ਪਹਿਲਾ ਸ਼ਾਹੀ ਇਸ਼ਨਾਨ ਤੇਰਾਂ ਜਨਵਰੀ ਨੂੰ ਹੋਇਆ ਸੀਗਾ ਤੇ ਦੂਜਾ ਸ਼ਾਹੀ ਇਸ਼ਨਾਨ ਚੌਦਾਂ ਜਨਵਰੀ ਨੂੰ ਮੱਕਰ ਸੰਕ੍ਰਾਂਤੀ ਵਾਲੇ ਦਿਨ ਹੋਇਆ ਸੀ। ਤੀਸਰਾ ਸ਼ਾਹੀ ਇਸ਼ਨਾਨ ਮੋਨੀ ਅਮਾਵਸਿਆ ਜੋ ਕਿ ਉਨੱਤੀ ਜਨਵਰੀ ਨੂੰ ਦਿਨ ਬੁੱਧਵਾਰ ਦੇ ਦਿਨ ਹੋਇਆ ਸੀਗਾ। ਤਾਂ ਚੌਥਾ ਸ਼ਾਹੀ ਇਸ਼ਨਾਨ ਬਸੰਤ ਪੰਚਮੀ ਦੇ ਦਿਨ, ਜਿਹੜਾ ਕਿ ਸੋਮਵਾਰ ਦਾ ਦਿਨ ਸੀਗਾ, ਉਸ ਦਿਨ ਇਸ਼ਨਾਨ ਹੋਇਆ। ਤੇ ਕੱਲ ਪੰਜਵਾਂ ਸ਼ਾਹੀ ਇਸ਼ਨਾਨ ਹੈਗਾ ਵਾ, ਮਾਘੀ ਪੂਰਨਿਮਾ ਦਾ ਇਸ਼ਨਾਨ ਹੈਗਾ ਵਾ। ਤਾਂ ਲੋਕ ਜਿਹੜੇ ਨੇ ਹਾਲੇ ਵੀ ਉੱਥੇ ਗਿਣਤੀ ਜਿਹੜੀ ਆ ਵੱਧ ਦੇਖਣ ਨੂੰ ਮਿਲ ਰਹੀ ਆ। ਤਾਂ ਛੇਵਾਂ ਸ਼ਾਹੀ ਇਸ਼ਨਾਨ ਜੋ ਕਿ ਛੱਬੀ ਫਰਵਰੀ ਨੂੰ ਮਹਾਸ਼ਿਵਰਾਤਰੀ ਵਾਲੇ ਦਿਨ ਹੋਵੇਗਾ। ਤਾਂ ਹਰ ਕੋਈ ਆਪਣਾ ਇੰਤਜ਼ਾਰ ਕਰ ਰਿਹਾ ਕਿ ਇਸ ਮਹਾਕੁੰਭ ਦੇ ਵਿੱਚ ਡੁਬਕੀ ਲਗਾਈ ਜਾਵੇ। ਤਾਂ ਇਹ ਟ੍ਰੇਨ ਜਿਹੜੀ ਹੈ ਇਸ ਵਕਤ ਰਵਾਨਾ ਹੋਈ ਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਕੁਝ ਲੋਕ ਜਿਹੜੇ ਨੇ ਵਿਸ਼ੇਸ਼ ਜਿਹਨਾਂ ਨਾਲ ਗੱਲਬਾਤ ਕੀਤੀ ਕਿ Canada ਤੋਂ ਵੀ ਆ ਕੇ ਜਿਹੜਾ ਵਾ ਇੱਥੇ ਆ ਕੇ ਇਸ਼ਨਾਨ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਦੇ ਆ। ਜਨਰਲ ਡੱਬੇ ਦੀ ਤਸਵੀਰਾਂ ਨੇ ਜਿੱਥੇ ਭੀੜ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਆ। ਤਾਂ ਇਹ ਲੋਕ ਜਿਹੜੇ ਨੇ ਇੱਕ ਦੂਸਰੇ ਨਾਲ ਬਹੁਤ ਮੁਸ਼ਕਿਲ ਦੇ ਨਾਲ ਐਡਜਸਟ ਕਰ ਰਹੇ ਨੇ। ਜਿੱਥੇ ਵੀ ਜਗ੍ਹਾ ਉਹਨਾਂ ਨੂੰ ਮਿਲ ਰਹੀ ਆ ਉਹ ਉੱਥੇ ਹੀ ਲੇਟ ਜਾਂਦੇ ਨੇ, ਉੱਥੇ ਹੀ ਬੈਠ ਜਾਂਦੇ ਨੇ। ਤਾਂ ਇਹ ਇਸ਼ਨਾਨ ਜੋ ਚੱਲ ਰਹੇ ਨੇ, ਕੱਲ ਮਾਘੀ ਪੂਰਨਿਮਾ ਦਾ ਇਸ਼ਨਾਨ ਆ। ਲੁਧਿਆਣਾ ਰੇਲਵੇ ਸਟੇਸ਼ਨ ਤੋਂ ਅਸੀਂ ਤਸਵੀਰਾਂ ਦਿਖਾਈਆਂ। ਲਗਾਤਾਰ ਰਸ਼ ਜਿਹੜਾ ਵਾ ਸਟੇਸ਼ਨਾਂ ਤੇ ਹੋਵੇ, ਚਾਹੇ ਉਹ ਨਿੱਜੀ ਵਾਹਨਾਂ ਰਾਹੀਂ ਲੋਕ ਪਹੁੰਚ ਰਹੇ ਹੋਣ, ਤਾਂ ਉੱਥੇ ਰਸ਼ ਦੇਖਣ ਨੂੰ ਮਿਲ ਰਿਹਾ ਵਾ। ਜੋ ਕੱਲ ਦਾ ਜੋ ਉੱਥੇ ਆਈਡੀਆ ਮਿਲਿਆ ਵਾ ਕਿ ਕੱਲ ਦੋ ਸੌ ਤੋਂ ਡੇਢ ਸੌ ਕਿਲੋਮੀਟਰ ਤੱਕ ਹੁਣ ਤੱਕ ਜਿਹੜਾ ਲੰਬਾ ਜਾਮ ਇਸ ਵਕਤ ਲੱਗਿਆ ਹੋਇਆ ਵਾ, ਜਿਹੜੇ ਨਿੱਜੀ ਵਾਹਨਾਂ ਰਾਹੀਂ ਜਿਹੜੇ ਪਹੁੰਚ ਰਹੇ ਨੇ ਤਾਂ ਉੱਥੇ ਲੰਬਾ ਜਾਮ ਲੱਗਿਆ ਵਾ। ਤਾਂ ਪ੍ਰਸ਼ਾਸਨ ਵੱਲੋਂ ਖੂਬ ਇੰਤਜ਼ਾਮ ਜਿਹੜੇ ਨੇ ਲਗਾਤਾਰ ਕੀਤੇ ਜਾਂਦੇ ਨੇ। ਰੇਲਵੇ ਪ੍ਰਸ਼ਾਸਨ ਵੱਲੋਂ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ। ਸਟੇਸ਼ਨਾਂ ਉੱਤੇ ਰਹਿਣ ਦੀ ਵਿਵਸਥਾ ਜਿਹੜੀ ਹੈ ਰੇਲਵੇ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਪਰ ਰੇਲਵੇ ਦੇ ਅੰਦਰ ਲਗਾਤਾਰ ਇਹ ਲੰਬਾ ਜਾਮ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ। ਸਪੈਸ਼ਲ ਟ੍ਰੇਨਾਂ ਜਿਹੜੀਆਂ ਵਾ ਰੇਲ ਮੰਤਰਾਲੇ ਵੱਲੋਂ ਚਲਾਈਆਂ ਗਈਆਂ ਨੇ ਤਾਂ ਕਿ ਹਰ ਕੋਈ ਜਿਹੜਾ ਵਾ ਇਸ ਮਹਾਕੁੰਭ ਦੇ ਵਿੱਚ ਡੁਬਕੀ ਲਗਾ ਸਕੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.